Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਤਾਂ ਅਮਰੀਕਾ ਤੋਂ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਡੋਨਾਲਡ ਟਰੰਪ ਨੇ ਤਿੰਨ ਦੇਸ਼ਾਂ ਨੂੰ ਲੈ ਕੇ ਬਹੁਤ ਵੱਡਾ ਫੈਸਲਾ ਲਿਆ ਔਰ ਤਿੰਨੇ ਦੇਸ਼ਾਂ ਤੋਂ ਬਹੁਤ ਜ਼ਿਆਦਾ ਖਿਝੇ ਨੇ, ਨਾਰਾਜ਼ ਨੇ ਡੋਨਾਲਡ ਟਰੰਪ। ਚਾਈਨਾ, ਕੈਨੇਡਾ ਤੇ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਮੈਕਸੀਕੋ, ਤਿੰਨਾਂ ਦੇਸ਼ਾਂ ਤੋਂ ਖਿਝੇ ਨੇ ਟਰੰਪ ਤੇ ਇਹਨਾਂ ਤਿੰਨਾਂ ਦੇਸ਼ਾਂ ਚੋਂ ਗੁੱਸੇ ਦੇ ਵਿੱਚ ਆ ਕੇ ਡੋਨਾਲਡ ਟਰੰਪ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ। ਡੋਨਾਲਡ ਟਰੰਪ ਨੇ ਕਿਹਾ ਕਿ ਕੈਨੇਡਾ ਔਰ ਮੈਕਸੀਕੋ ਤੋਂ ਕੋਈ ਵੀ ਚੀਜ਼ ਜਿਹੜੀ US ਆਏਗੀ ਬਾਰਡਰ ਕ੍ਰੋਸ ਕਰਕੇ, ਤਾਂ ਉਸ ਚੀਜ਼ ਦੇ ਇੰਪੋਰਟ ਐਕਸਪੋਰਟ ਨੂੰ ਲੈ ਕੇ ਗੱਲ ਕਰੀਏ ਤਾਂ 25% ਟੈਕਸ ਲੱਗੇਗਾ ਇਹਨਾਂ ਚੀਜ਼ਾਂ ਦੇ ਉੱਪਰ, ਚਾਹੇ ਕੋਈ ਮੈਕਸੀਕੋ ਤੋਂ ਆ ਰਹੀ ਹੈ ਜਾਂ ਕੋਈ ਕੈਨੇਡਾ ਤੋਂ ਆ ਰਹੀ ਹੈ ਤਾਂ ਜਾਂ ਕੋਈ ਚਾਈਨਾ ਤੋਂ ਆ ਰਹੀ ਹੈ। ਜੇ ਚਾਈਨਾ ਤੋਂ ਆ ਰਹੀ ਹੈ ਤਾਂ ਫਿਰ 10% ਟੈਕਸ, ਪਰ ਜੇ ਮੈਕਸੀਕੋ ਤੇ ਕੈਨੇਡਾ ਤੋਂ ਆ ਰਹੀ ਹੈ ਤਾਂ ਉਸ ਚੀਜ਼ ਦੇ ਉੱਪਰ 25% ਟੈਕਸ ਲੱਗੇਗਾ। ਤਾਂ ਦੱਸ ਦਈਏ ਕਿ ਇੰਨਾ ਸਖਤ ਫੈਸਲਾ ਕਿਉਂ ਲਿਆ ਗਿਆ ਡੋਨਾਲਡ ਟਰੰਪ ਦੇ ਵੱਲੋਂ, ਇਸ ਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। ਮੋਟਾ-ਮੋਟਾ ਇਹ ਸਮਝਾ ਦਿੰਦੇ ਹਾਂ ਕਿ ਅਮਰੀਕਾ ਦੇ ਵਿੱਚ ਜਿੰਨਾ ਕ੍ਰਾਈਮ ਹੁੰਦਾ ਹੈ, ਡੋਨਾਲਡ ਟਰੰਪ ਨੇ ਸਾਰੇ ਦਾ ਭਾਂਡਾ ਫੋੜਿਆ ਹੈਗਾ ਕੈਨੇਡਾ ਤੇ, ਮੈਕਸੀਕੋ ਤੇ, ਚਾਈਨਾ ਤੇ। ਕਿਉਂ? ਕਿਉਂਕਿ ਡੋਨਾਲਡ ਟਰੰਪ ਦਾ ਕਹਿਣਾ ਹੈ ਕਿ ਅਮਰੀਕਾ ਦੇ ਵਿੱਚ ਜਿਹੜੀ ਘੁਸਪੈਠ ਹੋ ਰਹੀ ਹੈ, ਪ੍ਰਵਾਸੀ ਵੱਡੇ ਪੱਧਰ ਤੇ ਆ ਰਹੇ ਆ, ਉਹ ਜਾਂ ਤਾਂ ਫਿਰ ਕੈਨੇਡਾ ਦੇ ਬਾਰਡਰ ਰਾਹੀਂ ਆਉਂਦੇ ਆ ਤੇ ਜਾਂ ਫਿਰ ਮੈਕਸੀਕੋ ਦੇ ਬਾਰਡਰ ਰਾਹੀਂ ਆਉਂਦੇ ਆ। ਕੈਨੇਡਾ ਦੇ ਨਾਲ ਜਿਹੜਾ ਬਾਰਡਰ ਲੱਗਦਾ ਹੈਗਾ, ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦਾ, ਤੇ ਦੂਜੇ ਪਾਸੇ ਜਿਹੜਾ ਬਾਰਡਰ ਲੱਗਦਾ ਹੈ ਮੈਕਸੀਕੋ ਦੇ ਨਾਲ। ਤਾਂ ਦੋਨੇ ਥਾਵਾਂ ਤੋਂ ਡੋਨਾਲਡ ਟਰੰਪ ਨੇ ਕਿਹਾ ਕਿ ਜਿੰਨੀ ਤਸਕਰੀ ਨਸ਼ੇ ਦੀ ਹੋ ਰਹੀ ਹੈ, ਜਿੰਨਾ ਗੈਰ ਪ੍ਰਵਾਸੀ ਇੱਥੇ ਆ ਰਹੇ ਨੇ, ਜਿੰਨੇ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਲੋਕ ਸਾਡੇ ਦੇਸ਼ ਦੇ ਵਿੱਚ ਆ ਰਹੇ ਨੇ, ਤਾਂ ਇਸ ਤਮਾਮ ਗੱਲਾਂ ਦੇ ਉੱਪਰ ਜਿਹੜਾ ਡੋਨਾਲਡ ਟਰੰਪ ਨੇ ਕਿਹਾ ਕਿ ਇਹ ਦੋਨੇ ਦੇਸ਼ ਜ਼ਿੰਮੇਵਾਰ ਨੇ, ਕਿਉਂਕਿ ਇਹ ਦੋਨੇ ਦੇਸ਼ ਆਪਣੇ ਬਾਰਡਰਾਂ ਨੂੰ ਸਟਰੋਂਗ ਨਹੀਂ ਕਰ ਪਾ ਰਹੇ, ਨਾ ਕੈਨੇਡਾ ਕਰ ਪਾ ਰਿਹਾ, ਨਾ ਮੈਕਸੀਕੋ ਕਰ ਪਾ ਰਿਹਾ। ਤਾਂ ਇਹ ਦੋਨੇ ਦੇਸ਼ਾਂ ਦਾ ਅਸਰ ਸਾਡੇ ਦੇਸ਼ ਦੇ ਉੱਪਰ, ਜਾਣੀ ਕਿ ਅਮਰੀਕਾ ਦੇ ਉੱਪਰ ਪੈਂਦਾ, ਅਜਿਹਾ ਕਹਿਣਾ ਹੈ ਡੋਨਾਲਡ ਟਰੰਪ ਦਾ। ਤੇ ਡੋਨਾਲਡ ਟਰੰਪ ਨੇ ਇਸ ਗੱਲ ਨੂੰ ਲੈ ਕੇ 25% ਟੈਕਸ ਦੀ ਘੋਸ਼ਣਾ ਕਰ ਦਿੱਤੀ ਹੈ ਕਿ ਜੋ ਜੋ ਚੀਜ਼ ਕੈਨੇਡਾ ਤੋਂ ਆਏਗੀ, ਜੋ ਜੋ ਚੀਜ਼ ਮੈਕਸੀਕੋ ਤੋਂ ਆਏਗੀ, ਇਹਨਾਂ ਦੋਨਾਂ ਦੇਸ਼ਾਂ ਤੋਂ ਆਉਣ ਵਾਲੀ ਚੀਜ਼ਾਂ ਦੇ ਉੱਪਰ 25% ਟੈਕਸ ਲੱਗੇਗਾ। ਅਮਰੀਕਾ ਨੇ ਇਹ ਐਲਾਨ ਕੀਤਾ, ਡੋਨਾਲਡ ਟਰੰਪ ਦਾ ਵੱਡਾ ਐਲਾਨ ਸਾਹਮਣੇ ਆਇਆ। ਤੇ ਤੀਜੇ ਪਾਸੇ ਚਾਈਨਾ ਦਾ ਜ਼ਿਕਰ ਕਿਉਂ ਕੀਤਾ? ਚਾਈਨਾ ਦਾ ਜ਼ਿਕਰ ਤਾਂ ਕੀਤਾ, ਡੋਨਾਲਡ ਟਰੰਪ ਨੇ ਕਿਹਾ ਕਿ ਫੈਂਟਾਨਿਲ ਤੁਹਾਨੂੰ ਦੱਸ ਦਈਏ ਕਿ ਇੱਕ ਡਰੱਗ ਹੈ, ਬਹੁਤ ਜ਼ਿਆਦਾ ਹਾਨੀਕਾਰਕ, ਬਹੁਤ ਹੀ ਜ਼ਿਆਦਾ ਡੇਂਜਰ ਡਰੱਗ ਹੈ, ਜੋ ਕਿ ਆਮ ਤੌਰ ਦੇ ਉੱਪਰ ਅਸੀਂ ਸੁਣਦੇ ਹਾਂ ਡੇਲੀ ਖਬਰਾਂ ਕਿ ਕੈਨੇਡਾ ਦੇ ਵਿੱਚ ਹਾਰਟ ਅਟੈਕ ਨਾਲ ਮੌਤ ਹੋ ਗਈ। ਤਾਂ ਉੱਥੇ ਜਦੋਂ ਸਟੂਡੈਂਟਾਂ ਨਾਲ ਗੱਲ ਕਰਦੇ ਹਾਂ, ਉੱਥੇ ਲੋਕਾਂ ਦੇ ਨਾਲ ਜਦੋਂ ਗੱਲ ਕਰਦੇ ਹਾਂ, ਖਾਸ ਤੌਰ ਤੇ ਪੰਜਾਬੀਆਂ ਦੇ ਨਾਲ ਜਦੋਂ ਗੱਲ ਕਰਦੇ ਹਾਂ, ਤਾਂ ਉਹਨਾਂ ਦਾ ਕਹਿਣਾ ਕਿ ਇੱਥੋਂ ਦੀ ਜਿਹੜੀ ਅਫੀਮ ਹੈ, ਜਿਹੜੇ ਲੋਕ, ਜਿਹੜੇ ਪੰਜਾਬੀ ਇੱਥੇ ਆ ਕੇ ਅਫੀਮ ਖਾਣ ਲੱਗ ਜਾਂਦੇ ਆ ਕੈਨੇਡਾ, ਤਾਂ ਜਿਹੜੀ ਉੱਥੋਂ ਦੀ ਅਫੀਮ ਹੈ ਉਹਦੇ ਵਿੱਚ ਇੱਕ ਫੈਂਟਾਨਿਲ ਨਾਂ ਦਾ ਡਰੱਗ ਐਡ ਕੀਤਾ ਜਾਂਦਾ ਉਸ ਦੀ ਡੋਜ਼ ਨੂੰ ਵਧਾਉਣ ਦੇ ਲਈ। ਤਾਂ ਜਦੋਂ ਅਸੀਂ ਸੋਚਦੇ ਹਾਂ ਜਾਂ ਜਦੋਂ ਅਸੀਂ ਸੁਣਦੇ ਹਾਂ ਕਿ ਓਵਰਡੋਜ਼ ਨਾਲ, ਨਸ਼ੇ ਦੇ ਨਾਲ ਜਿਹੜਾ ਮੌਤ ਹੋ ਗਈ, ਹਾਰਟ ਅਟੈਕ ਆ ਗਿਆ, ਤਾਂ ਉਹਨਾਂ ਦਾ ਕਹਿਣਾ ਕਿ ਇਹ ਫੈਂਟਾਨਿਲ ਡਰੱਗ ਜਿਹੜਾ ਕੈਨੇਡੀਅਨ ਲੋਕ ਜਿਹੜੇ ਆ ਅਫੀਮ ਦੇ ਵਿੱਚ, ਜਿਹੜੇ ਇੱਥੋਂ ਦੇ ਤਸਕਰ ਨੇ ਉਹ ਅਫੀਮ ਦੇ ਵਿੱਚ ਮਿਲਾਉਂਦੇ ਨੇ ਤੇ ਫੈਂਟਾਨਿਲ ਡਰੱਗ ਜਿਹੜਾ ਬਹੁਤ ਜ਼ਿਆਦਾ ਹਾਨੀਕਾਰਕ ਹੁੰਦਾ, ਜਿਹਦੇ ਕਰਕੇ ਹਾਰਟ ਅਟੈਕਸ ਆਉਂਦੇ ਨੇ। ਅਮੂਮਨ ਤੌਰ ਦੇ ਵਿੱਚ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਅਫੀਮ ਖਾਂਦੇ ਨੇ ਤੇ ਉਹਨਾਂ ਦਾ ਤਰਕ ਹੁੰਦਾ ਕਿ ਇਹਦੇ ਨਾਲ ਜਿਹੜਾ ਲੰਮੀ ਜ਼ਿੰਦਗੀ ਜਿਉਈ ਜਾ ਸਕਦੀ ਹੈ। ਇਹ ਤਰਕ ਉਹ ਦਿੰਦੇ ਨੇ। ਹਾਲਾਂਕਿ ਇਸ ਦੀ ਪੁਸ਼ਟੀ ਨਾ ਹੀ ਤਾਂ ਸਾਇੰਟੀਫਿਕਲੀ ਕਦੇ ਹੋਈ ਹੈ, ਨਾ ਹੀ ਜਿਹੜਾ ਇਸ ਦੀ ਕੋਈ ਲੈਬ ਦੇ ਵਿੱਚ ਕੁਝ ਅਜਿਹਾ ਕੋਈ ਰਿਜ਼ਲਟ ਆਇਆ, ਪਰ ਆਮ ਤੌਰ ਤੇ ਇੱਕ ਧਾਰਨਾ ਹੈਗੀ ਹੈ ਜਿਹੜੇ ਲੋਕ ਅਫੀਮ ਖਾਂਦੇ ਆ। ਤਾਂ ਦੱਸ ਦਈਏ ਕਿ ਦੂਜੇ ਪਾਸੇ ਕੈਨੇਡਾ ਦੇ ਵਿੱਚ ਜਾਂ ਚਾਈਨਾ ਦੇ ਵਿੱਚ, ਜਿਹੜੀ ਇਹਨਾਂ ਦੇਸ਼ਾਂ ਦੇ ਵਿੱਚ ਅਫੀਮ ਮਿਲਦੀ ਹੈ, ਉੱਥੇ ਫੈਂਟਾਨਿਲ ਡਰੱਗ ਜਿਹੜਾ ਜਾਂ ਤਾਂ ਉਹ ਸਿੱਧੇ ਤੌਰ ਤੇ ਵੇਚਦੇ ਆ ਜਾਂ ਫਿਰ ਉਹ ਅਫੀਮ ਵਰਗੀ, ਕੋਕੀਨ ਵਰਗੀ ਹੋਰ ਚੀਜ਼ਾਂ ਦੇ ਵਿੱਚ ਮਿਕਸ ਕਰਕੇ ਦੇ ਦਿੰਦੇ ਆ, ਜਿਹਦੇ ਕਰਕੇ ਬਹੁਤ ਸਾਰੀਆਂ ਮੌਤਾਂ ਵੀ ਹੁੰਦੀਆਂ। ਤਾਂ ਇਸੇ ਫੈਂਟਾਨਿਲ ਡਰੱਗ ਦਾ ਨਾਂ ਲਿਆ ਡੋਨਾਲਡ ਟਰੰਪ ਨੇ। ਡੋਨਾਲਡ ਟਰੰਪ ਨੇ ਕਿਹਾ ਕਿ ਇਹਨਾਂ ਤਿੰਨ ਦੇਸ਼ਾਂ ਦੇ ਵਿੱਚ, ਕੈਨੇਡਾ, ਮੈਕਸੀਕੋ, ਚਾਈਨਾ, ਇਹਨਾਂ ਤਿੰਨ ਦੇਸ਼ਾਂ ਦੇ ਵਿੱਚ ਫੈਂਟਾਨਿਲ ਡਰੱਗ ਦਾ ਬਹੁਤ ਜ਼ਿਆਦਾ ਫੈਲਾਅ ਹੋ ਚੁੱਕਿਆ, ਬਹੁਤ ਜ਼ਿਆਦਾ ਇੱਥੇ ਜਿਹੜਾ ਡਰੱਗ ਫੈਲ ਚੁੱਕਿਆ ਤੇ ਇਹਨਾਂ ਦੇਸ਼ਾਂ ਤੋਂ ਹੀ ਇਹ ਡਰੱਗ ਸਾਡੇ ਅਮਰੀਕਾ ਦੇ ਵਿੱਚ ਆ ਰਿਹਾ ਹੈਗਾ। ਤਾਂ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਹੁਣ ਡੋਨਾਲਡ ਟਰੰਪ ਚਾਹੁੰਦੇ ਨੇ ਕਿ ਨਾ ਤਾਂ ਸਾਡਾ ਦੇਸ਼ ਸਿਰਫ ਨਾਨ ਪ੍ਰਵਾਸੀ ਦੇਸ਼ ਹੋਵੇ ਤੇ ਦੂਜੇ ਪਾਸੇ ਉਹ ਹੋਰ ਕੀ ਕਹਿ ਰਹੇ ਨੇ ਕਿ ਡਰੱਗ ਫ੍ਰੀ ਹੋਵੇ। ਹਾਲਾਂਕਿ ਠੀਕ ਹੈ, ਇਹ ਜਿਹੜਾ ਇੱਕ ਦੇਸ਼ ਦੇ ਸ਼ਾਸਕ ਨੂੰ ਅਜਿਹਾ ਹੋਣਾ ਵੀ ਚਾਹੀਦਾ, ਸੋਚਣਾ ਵੀ ਚਾਹੀਦਾ, ਪਰ ਇਹ ਚੀਜ਼ਾਂ ਹਜੇ ਬਿਆਨ ਨੇ ਜਾਂ ਫਿਰ ਜਦੋਂ ਲਾਗੂ ਹੋਣਗੇ ਤਾਂ ਉਦੋਂ ਪਤਾ ਲੱਗੂਗਾ, ਜਦੋਂ 20 ਜਨਵਰੀ ਨੂੰ ਅਹੁਦੇ ਦੀ ਸਹੁੰ ਚੁੱਕਣਗੇ ਤੇ ਫਿਰ ਉਸ ਤੋਂ ਬਾਅਦ ਕੀ ਕਹਿੰਦੇ ਆ ਡੋਨਾਲਡ ਟਰੰਪ। ਪਰ ਇਸ ਵਾਰ ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ, ਜਿਹੜਾ ਇਸ ਵਾਰ ਦਾ ਟੈਨਿਓਰ ਆ ਡੋਨਾਲਡ ਟਰੰਪ ਦਾ, ਇੱਕ ਹਿਸਟੋਰੀਕਲ ਟੈਨਿਓਰ ਹੋਊਗਾ। ਇਹਦੇ ਵਿੱਚ ਹਿਸਟੋਰੀਕਲ ਫੈਸਲੇ ਲਏ ਜਾਣਗੇ। ਕਿਉਂ? ਕਿਉਂਕਿ ਇੱਕ ਤਾਂ ਕੈਬਨਿਟ ਹੁਣ ਤੱਕ ਦੀ ਸਭ ਤੋਂ ਸਟਰੋਂਗ ਕੈਬਨਿਟ ਜਿਹੜੀ ਆ ਡੋਨਾਲਡ ਟਰੰਪ ਦੀ ਇਸ ਟਰਮ ਦੀ ਹੈ, ਇਸ ਟੈਨਿਓਰ ਦੀ ਹੈ। ਐਲਨ ਮਸਕ ਦੁਨੀਆ ਦਾ ਉਹ ਬੰਦਾ ਜਿਹੜਾ ਆਪਣੀ ਟੈਕਨੋਲੋਜੀ ਦੇ ਆਧਾਰ ਤੇ ਸਾਰੀ ਦੁਨੀਆ ਨੂੰ ਇਹ ਸਿਖਾਉਂਦਾ ਕਿ ਕਿਵੇਂ ਜਿਉਣਾ ਹੈ। ਤਾਂ ਇਹ ਚੀਜ਼ ਦਾ ਜਿਹੜਾ ਅਸਰ ਹੈ, ਇਹ ਬਹੁਤ ਸਾਰੇ ਲੋਕ ਸੋਚ ਰਹੇ ਆ ਜਾਂ ਬਹੁਤ ਸਾਰੇ ਬੁੱਧੀਜੀਵੀ ਕਹਿ ਰਹੇ ਆ ਕਿ ਇਸ ਟਰਮ ਦੇ ਵਿੱਚ ਡੋਨਾਲਡ ਟਰੰਪ, ਕਿਉਂਕਿ ਇੱਕ ਤਾਂ ਉਹਨਾਂ ਦੀ ਲਾਸਟ ਟਰਮ ਹੋਊਗੀ, ਕਿਉਂਕਿ ਜਿਸ ਹਿਸਾਬ ਦੀ ਉਹਨਾਂ ਦੀ ਉਮਰ ਹੋਈ ਪਈ ਹੈਗੀ, 75 ਤੋਂ ਉੱਤੇ ਹੋ ਚੁੱਕੇ ਨੇ, ਤਾਂ ਇਹ ਲਾਸਟ ਉਹਨਾਂ ਦੀ ਟਰਮ ਵੀ ਹੋਣ ਵਾਲੀ ਹੈ ਤੇ ਲਾਸਟ ਟਰਮ ਦੇ ਵਿੱਚ ਬਿਨਾਂ ਪਰਵਾਹ ਕੀਤੇ ਵੱਡੇ ਫੈਸਲੇ ਡੋਨਾਲਡ ਟਰੰਪ ਲੈਣਗੇ, ਅਜਿਹੀਆਂ ਕਿਆਸਰਾਈਆਂ ਜਿਹੜੀਆਂ ਨੇ ਉਹ ਲਗਾਈਆਂ ਜਾ ਰਹੀਆਂ। ਤੇ ਹੁਣ ਡੋਨਾਲਡ ਟਰੰਪ ਨੇ ਕਿਹਾ ਕਿ ਚਾਈਨਾ ਤੋਂ ਜੇ ਕੋਈ ਚੀਜ਼ ਆਊਗੀ ਅਮਰੀਕਾ ਤਾਂ 10% ਟੈਕਸ, ਪਰ ਜੇ ਮੈਕਸੀਕੋ ਤੇ ਕੈਨੇਡਾ ਤੋਂ ਕੋਈ ਚੀਜ਼ ਕੈਨੇਡਾ ਅਮਰੀਕਾ ਆਉਂਦੀ ਹੈ ਤਾਂ ਇੱਥੇ 25% ਟੈਕਸ ਦੇਣਾ ਪਊਗਾ ਇਹਨਾਂ ਦੇਸ਼ਾਂ ਦੇ ਉੱਪਰ। ਤੁਹਾਨੂੰ ਦੱਸ ਦਈਏ ਕਿ ਇੱਥੋਂ ਤੱਕ ਅਸਰ ਪੈ ਗਿਆ ਡੋਨਾਲਡ ਟਰੰਪ ਦੇ ਇਹ ਬਿਆਨ ਦਾ।